ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਹੇ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਵੇਖ ਰਹੇ ਆ ਜੀ, ਸਾਰਿਆਂ ਦੀ ਜ਼ਿੰਦਗੀ ਹੈ ਜਿਹੜੀ ਖੁਸ਼ੀ ਭਰੀ ਬਤੀਤ ਹੋਵੇ, ਚੜ੍ਹਦੀਆਂ ਕਲਾਂ ਵਿੱਚ ਰਹਿਣ ਸਾਰੇ ਜਣੇ, ਸਭ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਭਰ ਦੇ। ਇਹ ਮੇਰੇ ਵੱਲੋਂ ਦਿਲੋਂ ਅਰਦਾਸ ਹੈ ਸੱਚਾ ਪਾਤਸ਼ਾਹ ਤੇਰੇ ਅੱਗੇ। ਅੱਜ ਜੀ ਖਿੱਚ ਦੀ ਤਿਆਰੀ, ਕਿਤੇ ਜਾਣ ਰਹੇ ਜੀ। ਇੱਕ ਤਾਂ ਪ੍ਰੈਸ ਖਰਾਬ ਹੋ ਗਈ ਮੇਰੀ, ਉਹ ਪ੍ਰੈਸ ਠੀਕ ਕਰਾਉਣੀ ਹੈ। ਦੂਸਰਾ ਮੈਂ ਥੋੜ੍ਹੇ ਜਿਹੇ ਕੁ ਸ਼ਾਪਿੰਗ ਜੀ ਕਰਨੀ ਹੈ, ਜੁੱਤੀ ਜਾਤੀ ਜੀ ਖਰੀਦਣੀ ਹੈ, ਕਿਉਂਕਿ ਡੇਲੀ 2 ਵਜੇ ਤੋਂ ਬਾਅਦ ਵਿੱਚ ਮੈਂ ਹੁਣ ਫੀਲਡ ਦੇ ਵਿੱਚ ਹੋਇਆ ਕਰੂੰਗਾ, ਪਬਲਿਕ ਦੇ ਵਿੱਚ ਹੋਇਆ ਕਰੂੰਗਾ, ਲੋਕਾਂ ਦੇ ਵਿੱਚ ਹੋਇਆ ਕਰੂੰਗਾ। ਤੇ ਉਧਰ ਜੈਸਮੀਨ ਦਾ ਫੋਨ ਆ ਗਿਆ, ਮੰਮੀ ਮੈਨੂੰ ਮਿਲ ਜਾਓ ਆ ਕੇ ਇੱਕ ਵਾਰ। ਤਾਂ ਨਾਲ ਸਾਡੀਆਂ ਸਰਦਾਰਨੀਆਂ ਤਿਆਰ ਹੋ ਗਈਆਂ, ਇਹ ਵੀ ਕਹਿੰਦੀਆਂ ਹਮ ਵੀ ਜਾਏਂਗੇ। ਚਲੋ ਇਹ ਪਹਿਲਾਂ ਵੀ ਰੈਡੀ ਸੀਗੀਆਂ, ਮੈਂ ਹੀ ਰੈਡੀ ਹੋਣ ਦੇ ਵਿੱਚ ਥੋੜ੍ਹੀ ਜਿਹੀ ਟਾਈਮ ਲੱਗ ਗਿਆ ਮੈਨੂੰ ਰੈਡੀ ਹੋਣ ਦੇ ਵਿੱਚ। ਤੇ ਸ਼ੁਭਰੀਤ ਵੀ ਉੱਧਰ ਰੌਲਾ ਪਾਈ ਜਾ ਰਹੀ ਹੈ, ਮਿਲਾਉਂਦਾ ਜੀ ਤੁਹਾਨੂੰ ਉਹਨਾਂ ਨੂੰ।
ਪਾਈ ਦੇ। ਪਾਪਾ ਤਾਂ ਕਹਿੰਦਾ ਤੂੰ ਸਕੂਲ ਨੂੰ ਵੀ ਨਾ ਬੂਟ ਪਾਇਆ ਕਰ, ਸੈਂਡਲ ਪਾਇਆ ਕਰ ਇਹਦੇ।
ਨਹੀਂ ਬੂਟ।
ਨਹੀਂ।
ਬੂਟ।
ਸੈਂਡਲ ਪਾ ਕੇ ਜਾਣੇ।
ਬੂਟ।
ਹਰ ਗੱਲ 'ਚ ਆਪਣੀ ਜਿੱਦ ਨਾ ਕਰਿਆ ਕਰ। ਮੈਂ ਤਾਂ
ਸ਼ੁਭਰੀਤ, ਸ਼ੁਭਰੀਤ ਇੱਧਰ ਆ, ਸ਼ੁਭਰੀਤ, ਮੈਂ ਪੈਰਾਂ 'ਚ ਕੁਝ ਵੀ ਨਹੀਂ ਪਾਇਆ ਦੇ। ਮੈਂ ਪੱਪਲਾਂ ਪਾਉਣੀਆਂ ਸੀ, ਤੂੰ ਸੈਂਡਲ ਪਾ ਲੈ। ਬੂਟ ਪਤਾ ਕਦ ਪਾਉਂਦੇ ਹੁੰਦੇ ਆ? ਜਦ ਗੱਡੀ 'ਚ ਬੈਠ ਕੇ ਪੋਪੜ ਨੂੰ ਇੱਧਰ ਉੱਧਰ ਨੂੰ ਘੁੰਮਣ ਜਾਉਂਗੇ। ਹੁਣ ਤਾਂ ਆਪਾਂ ਨੇ ਦੀਦੀ ਕੋਲ ਜਾਣਾ ਏ।
ਮੈਂ ਤਾਂ ਚੱਪਲਾਂ ਪਾਉਣੀ।
ਨਹੀਂ, ਠੀਕ ਹੈ।
ਨਹੀਂ, ਨਹੀਂ, ਠੀਕ ਹੈ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਤਾਂ ਮੇਰੇ ਫੜ ਦੇ, ਨਹੀਂ, ਫੜ ਦੇ ਕੇ ਗੱਲ ਮੰਨ ਜਾਂਦੀ ਮੇਰੀ।
ਮੇਰੀ ਥੋੜੀ ਦੇਰ ਤੱਕ
ਮੈਂ ਚੱਪਲਾਂ ਨੂੰ ਕਿਹਾ, ਚੱਪਲਾਂ ਨੂੰ ਰੈਡੀ ਹੋ ਗਈ ਹੈ ਨਾ।
ਬਸ ਜਿੱਧਰ ਨੂੰ ਕਹੋ ਉੱਧਰ ਨੂੰ ਮੰਨ ਜਾਣਾ।
ਆ ਕੇ ਇੱਕ ਪਲੇਟ ਦਾ ਹੈ? ਕਿਆ ਪਲੇਟਣ ਲੱਗਿਆ ਮੇਰਾ ਪੁੱਤ? ਕਾ ਇਹ ਹੈ ਸੋਹਣੇ ਕਾਕੇ? ਓ ਇਹ ਅੱਛਾ, ਕਿੱਥੇ ਨੂੰ ਚੱਲਿਆ ਦੱਸ ਦੇ ਫਿਰ। ਕਿੱਥੇ ਨੂੰ ਚੱਲਿਆ ਤੂੰ ਅੱਜ?
ਪਾਪਾ ਦੇਖੋ।
ਹਾਂ, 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 ਆਏ। ਲਿਆਓ, ਲਿਆਓ, ਫੜ ਲਿਆ ਜੀ। ਇਹ ਆ ਲਓ ਜੀ, ਆ ਲਓ ਜੀ। ਬੱਲੇ, ਆ ਟੈਂ ਟੜੈਂ, ਡਿਸਕੋ ਡਿਸਕੋ ਹੋ ਗਿਆ। ਆ ਲਿਆ ਬਈ, ਚਲੋ ਵੀ, ਹਾਂ।
ਰੁਕੋ, ਮੈਂ ਬੰਨਣਾ ਥਾ।
ਕਿਆ ਬੰਨਣਾ ਥਾ?
ਪੰਨੀ।
ਇਹਨੂੰ ਬੰਨਣਾ ਥਾ? ਚਲ ਰਹਿਣ ਦੇ ਹਾਲ।
ਪੰਨੀ।
ਆ ਰੱਖ ਦੇ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਬਈ ਅੱਜ ਤੁਸੀਂ ਵੈਸੇ ਲੇਟ ਆ, 5 ਮਿੰਟ ਰਹਿ ਗਏ 11:30 ਹੋਣ ਨੂੰ।
11:30 ਹੋਣ ਨੂੰ?
5 ਮਿੰਟ ਰਹਿ ਗਏ।
ਫੇਰ ਕਿਆ ਹੋ ਗਿਆ?
ਫੇਰ ਕਿਆ?
ਮਤਲਬ ਨਹੀਂ, ਮਤਲਬ ਕਿਆ ਕਹਿਣਾ ਚਾਹੁੰਦੇ ਤੁਸੀਂ?
ਵਾਅਦੇ ਤੇ ਲੇਟ ਹੋ। ਤੁਸੀਂ ਆਪਣੇ ਜਿਹੜਾ ਟਾਈਮ ਦਿੱਤਾ ਉਹ ਤੋਂ ਲੇਟ ਹੋ।
ਕਿਹਨੂੰ ਦਿੱਤਾ ਟਾਈਮ?
ਟਾਈਮ ਦਿੰਦੇ ਫਿਰੀ ਜਾਂਦੇ ਆ।
ਵੀ 11:30 ਵਜੇ ਜਾਣਾ ਹੈ ਨਾ?
ਵੀ 11:30 ਵਜੇ ਪਹੁੰਚਣਾ।
ਕਿੱਥੇ?
ਜੈਸਮੀਨ ਕੋਲ।
ਅੱਛਾ, ਜੈਸਮੀਨ ਕੋਲ ਨੂੰ ਤਿਆਰ ਹੋਈ ਹੋਈਆਂ ਤੁਸੀਂ।
ਤਾਂ ਤੁਸੀਂ ਕਹਿੰਦੇ 11:30 ਪਹੁੰਚ ਜੂਗੇ, ਪਰ ਮੈਨੂੰ ਨਹੀਂ ਲੱਗਦਾ। ਅਜੇ ਰਸਤੇ 'ਚ ਰੁਕਣਾ ਥੋੜਾ ਜਿਹਾ ਸਮਾਨ।
ਦੇਖੋ ਜੀ, ਗੱਲ ਸੁਣੋ, ਟਾਈਮ ਤੁਹਾਨੂੰ ਮੋਬਾਈਲ ਪਰ ਟਾਈਮ ਚੈੱਕ ਕਰਕੇ ਨਾ ਹੋਇਆ।
17 20, 11 20, 17 20।
ਕਿੰਨੇ ਹੋਏ?
18 ਮਿੰਟ ਹੋ ਗਏ, ਕਿੰਨੇ ਬਾਕੀ ਰਹਿੰਦੇ ਹਲ?
ਅਜਾਂ 12 ਮਿੰਟ।
12 ਮਿੰਟ ਬਾਕੀ ਰਹਿੰਦੇ ਹਨਾ।
ਆ ਰੁਕਣਾ ਵੀ ਆਪਾਂ ਨੇ ਕੁਛ ਮਾੜਾ ਮੋਟਾ ਲੈ ਕੇ ਨੀ ਜਾਣਾ, ਖਾਲੀ ਜਾਊਗੇ।
ਕਿੱਥੇ? ਇਹ ਵੀ ਚੱਕਰ ਆ ਫਿਰ। ਚੱਕੋ ਕਿੱਥੇ ਜਿਹੜੀ ਪਈ ਉਹ ਵੀ ਪਾ ਲਓ ਉਹਨੂੰ ਵੀ ਵਿੱਚ ਪ੍ਰੈਸ ਵੀ। ਹਾਂ ਹਾਂ, ਨਹੀਂ ਰੁਕ ਜਾ। ਲਓ ਜੀ ਪ੍ਰੈਸ ਨੂੰ ਇਹਦੇ ਨਟ ਬੋਲਟ ਅਲਮ ਕਲਮ ਸਾਰੇ
ਵਿਚਾਰੀ ਵਿਚਾਰੀ
ਪਾਇਆ ਵਾ ਸਾਰਾ ਦੇਖੋ।
ਇਹ ਲੈ, ਜਾਣ ਜਾਣ ਕੇ ਕੱਲਾ ਕੱਲਾ ਪੀਸ ਦਿਖਾਉਂਦੀ ਚੱਕ ਕੇ। ਲੈ
ਵਿਚਾਰੀ
ਇਹ ਲੈ ਲੈ
ਪਾਪਾ ਬੰਦ ਕੇ ਦਮਾ।
ਵਿਚਾਰੀ।
ਇਹ ਲੈ,
ਇਸ ਕਰਕੇ ਕਹਿੰਦੀ ਨਵੀਂ ਲਿਆਓ।
ਪਾਪਾ ਟੋੜੀ ਵਾਲਾ।
ਫੜ ਲਿਆ ਜੀ।
ਆ ਸੂਟ ਵਿਚਾਰੇ ਨੇ ਇੱਥੇ ਹੀ ਮੈਲਾ ਹੋ ਜਾਣਾ ਹੈ।
ਉਹ ਤਾਂ ਦਿਖਦਾ ਹੀ ਹੈ ਮੈਨੂੰ।
ਪਾਪਾ
ਚਲੋ ਹਾਂ ਪੁੱਤ, ਕੁੰਡੇ ਆਹਾ ਗੇਟ ਗੂਟ ਵਗੈਰਾ ਕੁਛ
ਚਲੀਏ ਚ ਆ ਫੜ, ਮੈਂ ਲਾਉਣੀ ਮੈਂ ਫੜ।
ਚੱਲ ਸ਼ਿਵ, ਆ ਨਾ ਪੇਸ਼ਕਸ਼ ਰੱਖ ਕੇ ਜਾ ਭੈਣ।
ਮਾਪੀ ਆ ਲੈ ਕੇ ਜਾਵੇ।
ਇਹ ਵੀ ਰੱਖ ਜਾ।
ਨਹੀਂ, ਉਹ ਟੋਣੀ ਹੈ ਕਿ
ਕਿਹਨੂੰ ਦਿਖਾਉਣੀ ਆ?
ਆ ਵੀ ਲਾਓ ਇੱਧਰ ਸੰਦੀਪ ਕੋਰੇ।
ਟੋਣੀ।
ਇਹ ਮੇਰਾ ਬਟੂਆ ਵੀ ਦੇਖ ਲਓ ਕਿੱਥੇ ਪਿਆ।
ਬਟੂਆ ਤਾਂ ਅੰਦਰ ਪਿਆ, ਬੈਗ ਤੇ ਪਿਆ,
ਕਾਹ ਚ ਦੇਖੀ ਕਿੱਥੇ ਆ
ਆ ਕੰਬਲ ਦੇਖ ਲਓ, ਇਹ ਬਾਈ ਦਾ ਕਮਰਾ ਹੀ ਕਮਰਾ ਹੀ ਰੱਖਦੇ ਬਾਈ, ਨਾ ਕੰਬਲ ਛੱਡਦੇ ਆ ਨਾ ਚੱਕਣ ਦਿੰਦੇ ਆ।
ਬੈਗ ਸੰਦੀਪ ਆ।
ਉਹ ਕਿੱਥੇ?
ਸਾਰਿਆਂ ਨੇ ਪਤਾ ਮੈਨੂੰ ਕਮੈਂਟ ਕਰਨੇ, ਸੰਦੀਪ ਨੇ ਗੰਦ ਪਾਇਆ ਹੋਇਆ।
ਅੱਛਾ,
ਚੱਪਲਾਂ ਤੁਹਾਡੇ ਟੇਬਲ ਦੇ ਥੱਲੇ ਆ ਜੀ, ਜਿਹੜਾ ਜਿੱਥੇ ਪ੍ਰੈਸ ਠੀਕ ਕਰਦੇ ਤੇ।
ਕਿਹੜੇ ਦੇ ਪਹਿਲਾਂ? ਹਾਂ ਉਹ ਪਈਆਂ, ਵਾਕਈ ਸਹੀ ਗੱਲ ਆ ਤੇਰੀ। ਹਾਂ ਬਾਈਆਂ ਮਾੜੀਆਂ ਚੱਪਲਾਂ,
ਆ ਕੰਦ ਕਿਆ ਹੁੰਦਾ ਤਾ? ਕੁੰਡੀ ਲਾ ਦੋ ਜੀ, ਫਟਾਫਟ ਲਾ ਦੋ ਕੁੰਡਾ।
ਸੂਟ ਇੱਥੇ ਹੀ ਰਹੂਗਾ ਜਦ ਤੱਕ ਪ੍ਰੈਸ ਨਹੀਂ ਹੁੰਦੀ, ਸੂਟ ਨਹੀਂ ਜਾਣਾ ਇਹਦਾ।
ਪਾਣੀ
ਹਾਂ ਵੈਰੀ ਗੁੱਡ। ਨਹੀਂ ਉਹ ਕਿੱਥੇ ਆ?
ਵਿੱਚ ਮੈਂ
ਉਹਦਾ ਰੱਖ ਤਾ।
ਰੱਖਤਾ ਕੋਈ ਠੀਕ ਆ। ਇਹ ਗੇਰ ਕੇ ਆਉਣਾ ਇਹਨੇ, ਫਿਰ ਕਟਾਈ ਹੋਣੀ ਤੇਰੀ ਫਿਰ।
ਨਹੀਂ ਕਹਿੰਦੇ ਮੈਂ ਕਹਿੰਦੇ ਪਾਣੀ
ਹੂੰ ਲਾ ਦੋ ਕੁੰਡਾ, ਪਾਪਾ ਜੀ ਨੇ ਆ ਜਾਣਾ ਥੋੜੀ ਦੇਰ ਤੱਕ। ਉਹ ਕਹਿੰਦੇ ਵੀ ਤੁਸੀਂ ਨਿਕਲ ਜਿਓ, ਕੋਈ ਗੱਲ ਨਹੀਂ। ਹਾਂ ਚਲੋ ਠੀਕ ਹੈ, ਮੈਂ ਗੱਡੀ ਕੱਢਦਾ ਹੁਣ।
ਚਲੋ ਚਾਬੀ।
ਸੁਖਵੀਰ ਕਹਿੰਦੀ ਵੀ ਲੈ ਚੱਲੋ ਉੱਥੇ ਨੂੰ ਕੁਛ ਖਾਣ ਨੂੰ, ਤਾਂ ਫਿਰ ਦੁਕਾਨ ਤੇ ਪਹੁੰਚ ਗਏ। ਸਮੋਸੇ ਲੈ ਚੱਲਦੇ, ਨਾਲੇ ਲੈ ਚੱਲਦੇ ਜੀ ਕੋਲਡ ਡਰਿੰਕ। ਗਰਮ ਹੋਣ ਨੂੰ ਲਾਤਾ ਜੀ ਸਿਸਟਮ ਸਾਰਾ। ਇਹ ਤਾਂ ਸਮੋਸੇ ਜੀ ਜਮਾਂ ਹੀ ਤਾਜ਼ੇ ਤਾਜ਼ੇ ਕੱਢਦੇ ਆ ਜੀ, ਇਹ ਜਮਾਂ ਨਹੀਂ ਰੱਖਦੇ।
ਸੌ ਸੌ ਦੁਆਰੇ ਖਾਣੀ ਉਹਨੇ।
ਇਹ ਜੈਸਮੀਨ ਕਿਆ ਖਿਲਾਤਾ ਹੈ?
ਯਾਰ ਮੈਂ ਤਾਂ ਆਪ ਨਹੀਂ ਪਤਾ, ਕੌਲੀਆਂ ਹੀ ਖਾਣ ਲੱਗੇ ਤੇ ਸਮੋਸੇ ਹੀ ਬਹੁਤ ਸਵਾਦ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਮੋਸੇ ਸਵਾਦ ਤੇ।
ਲੋ।
ਹਾਂ ਉਹ ਬੱਲੇ, ਇਹ ਲੈ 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 ਲੈ, ਚਲੋ
ਫੁਕਰੀ। ਚੱਲ ਹੋ ਪਿੱਛੇ ਕੰਮ ਕਰਨ ਦੇ ਮੈਨੂੰ।
ਇਹ ਅੱਜ ਕੋ ਦੌਰੇ ਬੜੀ ਪਈ।
ਮਿਲੋ ਜੀ ਭੈਣ ਜੀ ਨੂੰ।
ਐਕਟਰ ਨਹੀਂ ਬਣੀ ਵੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਛੁਪੂ ਐਕਟਰ ਬਣਿਆ ਵਾ
ਐਕਟਰ ਬਣਿਆ ਵਾ ਪੂਰਾ ਪੂਰਾ।
ਹੈਨਾ, ਐਨਕਾਂ ਲਾ ਕੇ ਲੈ।
ਅੱਗੇ ਇਹ ਜੂੜਾ ਕਰਕੇ ਜਾਂਦੀ ਐ ਸਿੰਪਲ ਸਾਦੀ। ਇਹ ਕਹਿੰਦੀ ਅੱਜ ਚੱਲ ਟੌਰ ਕੱਢਣ ਦਾ ਦਿਨ ਆ, ਦੀਦੀ ਕੋਲ ਆਈ ਆ।
ਅੱਜ ਹੋਰ ਟੌਰ ਕੱਢੀ ਪਈ ਦੇ ਅੱਜ। ਅੱਜ ਤਾਂ ਪਛਾਣੇ ਨਹੀਂ ਹੁੰਦਾ ਸੀ।
ਖੁਸ਼ ਹੋ ਗਈ ਜਾ ਕੇ ਵੀ ਜਾਸਮੀਨ ਕੋਲ ਜਾਣਾ।
ਆ ਮੈਂ ਪਾਪਾ ਨਹੀਂ ਆਏ ਵੇ ਤੇ ਜ਼ਿਆਦਾ ਪਰਸੋਂ ਚੌਥੇ ਮੈਂ ਤੇ ਰਵਿੰਦਰ ਆਏ, ਮੈਨੂੰ ਪਾਪਾ ਜੀ ਚਾਹ ਦੇ ਦੇ, ਪਾਪਾ ਜੀ ਚਾਹ। ਮੈਂ ਕਿਹਾ ਹੋਰ ਕੋਈ ਤੈਨੂੰ ਦਿਖਦਾ ਨਹੀਂ ਉਰੇ
ਲੈ ਮੈਨੂੰ ਵੀਰ ਜੀ ਨੇ ਜਾ ਕੇ ਦੱਸਿਆ, ਕਹਿੰਦੇ ਦੋ ਗਲਾਸ ਚਾਹ ਦੇ ਪੀ ਗਈ ਇਹ।
ਪੂਰੇ।
ਪੂਰੇ ਦੋ ਗਲਾਸ ਪੀਤੇ ਨੇ ਚਾਹ ਦੇ।
ਪੀਤੇ ਆ, ਸਹੀ ਗੱਲ ਹੈ ਜੀ, ਕੋਈ ਸ਼ੱਕ ਨਹੀਂ ਹੈਗਾ।
ਮੈਂ ਸ਼ੌਂਕ ਆ ਚਾਹ ਦਾ।
ਮੰਗਦੇ ਵੀ ਦੇਖ ਲਓ, ਮੰਗਦੀ ਵੀ ਪਾਪਾ ਜੀ ਪਈ ਆ।
ਹਾਂ ਤਾਂ ਮੰਗਵਾਉਣਾ ਤਾਂ ਵੀ ਉਹਨਾਂ ਦੇਣੀ ਆ।
ਹਾਂ ਹਾਂ।
ਉਹ ਵੀ ਚਾਹ ਵਧੀਆ ਬਣਾਉਂਦੇ ਆ, ਤਾਂ ਕਰਕੇ ਫਿਰ ਮੰਗਦੀ ਆ ਇਹ।
ਅਸੀਂ ਕਹਿੰਦੇ ਤੂੰ ਚਾਹ ਪੀਣੀ ਹੋਰ। ਹਾਂ,
ਦੋ ਗਲਾਸ ਸੀਗੀ, ਪਾਪਾ ਕਹਿੰਦੇ ਨੇ ਕਿੱਥੇ ਪੀਣਾ ਹੈ। ਦੀਦੀ ਨੇ ਬੜੇ ਬੜੇ ਦੋ ਗਲਾਸ ਭਰ ਕੇ ਪੀਤੀ, ਫਿਰ ਇਹਨੇ ਹੋਰ ਲੈ ਲਈ ਥੋੜੀ ਜਿਹੀ। ਮੈਂ ਕਿਹਾ ਬੱਸ ਕਰ ਤੂੰ ਹੁਣ, ਫਿਰ ਖੇਡਣ ਲੱਗ ਗਈ। ਚਾਹ ਪੀਣੀ ਇਹਨੇ ਗੰਦੀ ਨੇ।
ਅਮਲੀ ਹੈ ਇਹ।
ਤੇ ਨੂਰ ਕਿੱਥੇ ਆ?
ਜੈਸਮੀਨ, ਲਾਈਟ ਨੂੰ ਕਿਆ ਹੋਇਆ ਤੁਹਾਡੇ? ਲਾਈਟ ਦੀ ਕੀ ਦਿੱਕਤ ਹੋਈ ਵੀ ਹੈ?
ਅੱਧੇ ਪਿੰਡ ਚ ਭੱਜ ਗਈ, ਪਤਾ ਨਹੀਂ ਫਿਊਜ਼ ਉੜ ਗਿਆ, ਪਤਾ ਨਹੀਂ ਕੀ ਹੋਇਆ।
ਰਾਤ ਦੀ ਅੱਧੇ ਪਿੰਡ
ਰਾਤ ਦੀ ਭੱਜੀ ਹੋਈ ਆ।
ਰਾਤ ਦੀ ਤੁਸੀਂ ਚੈੱਕ ਨਹੀਂ ਕਰੀ?
ਕੱਲ ਰਾਤ ਦੀ 9 ਵਜੇ ਦੀ।
ਤੇ ਚੈੱਕ ਕਦ ਨਹੀਂ ਕਰੀ?
ਝਮੱਕੇ ਜੇ ਤਾਂ ਮਾਰੇ ਆ ਸਵੇਰੋਂ ਥੋੜੇ
ਹਾਂ
ਚਮੱਕੇ ਦੋ ਮਾਰ ਮਾਰ ਗਈ ਫਿਰ।
ਜਿਹੇ, ਪਰ ਆਈ ਹੈ ਨਹੀਂ ਮੁੜ ਕੇ ਹਜੇ
ਫਿਰ ਕੋਈ
ਹਾਂ,
ਦੁਬਾਰਾ।
ਤਾਰ ਤੂਰ ਖਰਾਬ ਹੁੰਦੀ ਕਿਤੇ।
ਤਾਰ ਤੂਰ ਸੜ ਗਈ ਮੈਨੂੰ ਤਾਂ ਲੱਗਦੀ, ਅੱਧੇ ਪਿੰਡ 'ਚ ਨਹੀਂ ਹੈਗੀ ਲਾਈਟ।
ਇਹ ਵੀ ਹੈ।
ਫੇਰ ਐਵੇਂ ਕਿੱਕਣਾ ਸਰਦਾ ਹੋਣਾ, ਡੰਗਰ ਬੱਚੇ ਪਾਣੀ ਧਾਣੀ।
ਨਾ ਅਸੀਂ ਜਨਰੇਟਰ ਚਲਾਏ ਵੀ ਤੇ 5 ਵਜੇ ਖਤਮ ਹੋ ਗਿਆ ਸਵੇਰ ਉਹ ਨਾ ਇਨਵਰਟਰ, ਫੇਰ ਦੁਬਾਰਾ ਜਨਰੇਟਰ ਚਲਾਇਆ।
ਹਾਂ, ਹੋ ਜਾਂਦਾ ਜੀ।
ਹੋ ਜਾਂਦਾ।
ਨਾਲੇ ਫਿਰ ਦੁੱਧ ਵੀ ਦੁਬਾਰਾ ਉਹ ਕਰਨਾ ਤਾਂ
ਫਿਰ ਪਾਣੀ ਕਿਵੇਂ ਭਰਦੇ?
ਪਾਣੀ ਆਹ ਚਲਾ ਕੇ ਜਨਰੇਟਰ ਟੈਂਕੀ ਭਰ
ਜਨਰੇਟਰ ਨਾਲ ਆ ਜਾਣੀ ਤਾਰਾਂ।
ਹਾਂ, ਆਪਣੇ ਤਾਂ ਇਨਵਰਟਰ ਨਾ, ਆਪਣੇ ਤਾਂ ਨਹੀਂ ਤੇ ਭਰਦਾ ਜੀ।
ਅੱਛਾ, ਹੁਣ ਮੈਂ ਤਾਂ ਜਨਰੇਟਰ ਲੈ ਕੇ ਦਵਾਂ। ਇੱਕ ਡਿਮਾਂਡ ਦੇਖ ਲੈ, ਕੋਈ ਨਾ ਕੋਈ ਦੱਸ ਹੈ।
ਨਾ ਉਹ ਗੱਲ ਨਹੀਂ, ਮੈਂ ਕਿਹਾ ਮੈਂ ਤਾਂ ਜੇ ਮਾੜੀ
ਮਤਲਬ ਹੁਣ ਇਨਡਾਇਰੈਕਟਲੀ ਜਨਰੇਟਰ ਲਿਆ ਦੇਵਾਂ।
ਆਹ ਤਾਂ ਹੀ ਚਲਾਇਆ।
ਜੀ ਇੰਨੀ ਕੁ ਵੀ ਹਵਾ ਚੱਲ ਪਵੇ ਨਾ ਭੈਣ ਜੀ, ਮੈਨੂੰ ਤਾਂ ਟੈਨਸ਼ਨ ਹੋਈ ਵੀ ਟੈਂਕੀ ਭਰੀ ਹੋਣੀ ਚਾਹੀਦੀ ਆ।
ਵੈਸੇ ਆਪਾਂ ਨੂੰ ਇੰਨੇ ਮਹਿਸੂਸ ਜਿਹਾ ਨਹੀਂ ਦਿੰਦਾ ਹੈਗਾ ਸਾਨੂੰ
ਹਾਂ, ਇਹ ਵੀ ਜ਼ਰੂਰੀ ਹੈ ਭਾਈ।
ਲੈ ਸ਼ਾਮ ਨੂੰ ਕੱਲ ਰੋੜ ਪੈ ਗਿਆ, ਸਾਡੀ ਮੋਟਰ ਨਹੀਂ ਸੀ ਚੱਲਦੀ ਨੀਚੇ।
ਲਾਈਟ ਲੂਟ ਭੱਜੀ ਹੋਈ।
ਪਾਪਾ ਜੀ ਕਹਿੰਦੇ ਮੈਂ ਡੰਗਰਾਂ ਨੂੰ ਪਾਣੀ ਵੀ ਸਾਰਾ ਵੀ ਨਹਾ ਵੀ ਲਏ, ਪਾਣੀ ਖਤਮ ਹੁੰਦਾ ਜਾਂਦਾ, ਵੀ ਤੁਸੀਂ ਸਵੇਰੇ ਜੇ ਪਾਣੀ ਮੁੱਕ ਗਿਆ ਵੀ ਹਵਾ ਵੀ ਚੱਲ ਪਈ। ਮੈਂ ਕਿਹਾ ਵੀ ਮੋਟਰ ਚੱਲਦੀ ਨਹੀਂ। ਫਿਰ ਭੈਣ ਜੀ ਤੋਂ ਫੋਨ ਕਰਾਇਆ, ਕਹਿੰਦੇ ਉਹ ਰੋੜ ਪਾ ਗਈ, ਦੱਬ ਦੱਬ ਕੇ ਸੁੱਚ ਚਲਾਈ ਤਾਂ ਮੋਟਰ ਚੱਲੀ।
ਹੁਣ ਕਿਉਂ ਸ਼ਾਮ ਨੂੰ ਲੋਡ ਪੈ ਜਾਂਦਾ?
ਹੁਣ ਜੇ ਚਲਾਏ ਬੰਦੇ ਨਾ ਜਨਰੇਟਰ ਤਾਂ ਪਹਿਲਾਂ ਕਹਿੰਦੇ ਪਾਣੀ ਭਰ ਲਓ, ਟੈਂਕੀ ਭਰ ਲਓ।
ਹਾਂ
ਹੋ ਜਾਂਦਾ ਹੈ ਜੀ।
ਬਾਰ ਬਾਰ ਤਾਂ ਚਲਾਈ ਜਾਂਦੇ, ਫਿਰ ਟੈਂਕੀ ਇੱਕ ਹੈ ਨਾ, ਟੈਂਕੀ ਤਾਂ ਲੈਣੀ ਹੋਰ ਸਮਾਂ, ਇੱਕ ਬਗੈਰ ਸਰਦਾ ਨਹੀਂ
ਪਾਣੀ ਦੀ ਤਾਂ ਹੁਣ ਤੁਹਾਨੂੰ ਪਤਾ ਵੀ ਜ਼ਿਆਦਾ ਜ਼ਰੂਰਤ ਆ।
ਇਹ ਹਾਂ ਹਾਂ ਧਰਦੀ ਆ।
ਹੈਗਾ। ਦੇਖਦੇ ਹੁਣ ਹੋਰ ਲੈ ਕੇ ਉਹਦੇ ਰੱਖ ਦੇ, ਪਾਣੀ ਪਿਲਾਉਣਾ ਪੈਂਦਾ, ਫਿਰ ਆਪ ਵੀ ਵਰਤਣਾ।
ਜਿਵੇਂ ਡੰਗਰ ਬੱਛੇ ਨੂੰ ਵੀ ਪਾਣੀ ਪਿਲਾਉਣਾ।
ਫਿਰ ਪਾਣੀ ਟੈਂਕੀ ਦਾ ਹੀ ਆਉਂਦਾ ਨਾ ਡੰਗਰ ਨੂੰ ਪਿਲਾਉਣੇ ਨੂੰ ਵੀ, ਸਿੱਧਾ ਨਹੀਂ ਨਾ ਪਾਣੀ ਆਉਂਦਾ ਦੂਆ, ਟੈਂਕੀ ਦਾ ਆਉਂਦਾ।
ਸਹੀ ਗੱਲ ਆ।
ਟੈਂਕੀ ਖਾਲੀ ਹੋ ਜਾਂਦੀ ਹੈ।
ਹਾਂ, ਕਿ ਲੱਗੀ ਵੀ ਪੀਣ
ਮੈਂ ਕੋਲਡ ਡਰਿੰਕ,
ਕੋ ਇਹ ਨਿਰੀ ਉਹ ਜ਼ਹਿਰ ਹੈ, ਕਾਹਤੇ ਲੱਗੀ ਵੀ ਪੀਣ ਨੂੰ?
ਦੀਦੀ ਨੇ ਚਾਹ, ਉਹ ਵੀ ਜ਼ਹਿਰ ਹੈ।
ਥੋੜੀ ਥੋੜੀ। ਹਾਂ,
ਭੈਣ ਜੀ ਵੀ ਕੋਲਡ ਡਰਿੰਕ ਪੀ ਰਹੇ ਆ।
ਓਹੋ,
ਭੈਣ ਜੀ ਤੁਸੀਂ ਕੱਲ ਪੀਂਦੇ ਆ ਕਹਿ ਲਓ ਹੁਣ।
ਕਾਹਨੂੰ ਪੀਂਦੇ ਆ ਤੁਸੀਂ?
ਭੈਣ ਜੀ ਜਮਾਂ ਜ਼ਹਿਰ ਆ।
ਵੈਸੇ ਜ਼ਹਿਰ ਕੌਣ ਲੈ ਕੇ ਆਇਆ ਇਹ?
ਹਾਂ,
ਕਿਆ ਕਰੀਏ
ਜ਼ਹਿਰ ਕੌਣ ਲੈ ਕੇ ਆਇਆ?
ਉਹ ਜ਼ਹਿਰ ਲੈਣੀ ਹੁੰਦੀ ਥੋੜੀ ਥੋੜੀ, ਇਹ ਥੋੜੀ ਵੀ ਭਰ ਭਰ ਗਲਾਸ ਜ਼ਹਿਰ ਦੇ ਪੀ ਲਓ।
ਫਿਰ, ਤੁਸੀਂ ਲਿਆਂਦੀ ਤਾਂ ਪੀਤੀ।
ਜਿਹੜੇ ਨਾ ਸਮੋਸੇ ਖਾਦੇ ਆ, ਤਲਿਆ ਹੋਇਆ ਖਾਦਾ ਨਾ ਆਪਾਂ ਨੇ, ਤਾਂ ਉਹਦੇ ਪਰ ਇਹ ਜ਼ਹਿਰ ਪੀਣੀ ਜ਼ਰੂਰੀ ਹੈ ਵੀ
ਹਾਂ,
ਹਾਂ
ਜ਼ਹਿਰ ਜ਼ਹਿਰ ਨੂੰ ਖਤਮ ਕਰ ਦੂਗੀ ਅੰਦਰ ਜਾ ਕੇ।
ਹਾਂ, ਇਹ ਖਤਮ ਕਰ ਦੂਗੀ।
ਨਹੀਂ, ਜਿਵੇਂ ਹੁਣ ਆਪਾਂ ਪੀਜ਼ਾ ਖਾਂਦੇ ਆ, ਪੀਜ਼ਾ ਖਾਂਦੇ ਆ, ਉਹ ਛੇਤੀ ਛੇਤੀ ਹਾਜ਼ਮ ਨਹੀਂ ਹੁੰਦਾ, ਫਿਰ ਉਹਦੇ ਉੱਪਰੋਂ ਜ਼ਹਿਰ ਪੀ ਜਾਂਦੀ ਆ, ਮਿੰਟ 'ਚ ਹਾਜ਼ਮ ਹੋ ਜਾਂਦਾ।
ਕਹਿੰਦੇ ਵੀ ਉਹਨੇ ਜ਼ਹਿਰ ਨੂੰ ਜ਼ਹਿਰ ਮਾਰਦੀ ਆ।
ਉਹ ਕੰਮ ਅਸੀਂ ਕਰਿਆ ਹੋਇਆ।
ਇਹ ਥੋੜਾ ਜਿਹਾ ਪੀਣਾ ਕੋਈ ਬੜੀ ਗੱਲ ਨਹੀਂ ਹੈਗੀ, ਪਰ ਨਜਾਇਜ਼ ਏ।
ਥੋੜਾ ਜਿਹਾ ਅਸੀਂ ਨਜਾਇਜ਼ ਨਹੀਂ ਪੀਂਦੇ, ਬੋਤਲ ਨਹੀਂ ਪੀਂਦੇ 2-2 ਲੀਟਰ ਵਾਲੀ।
ਆ ਨਹੀਂ, ਮੈਂ ਦੇਖਿਆ ਉਹ ਵੀ ਪਹਿਲਾਂ ਪਹਿਲਾਂ ਆ ਲਿਆ ਤਾਂ ਤੁਹਾਨੂੰ ਕੱਚ ਦੇ ਗਲਾਸਾਂ 'ਚ
ਉਹ ਜਦ ਅਸੀਂ ਆਈ ਗੈਸਟ ਆਏ ਤੇ ਉਹ ਤਾਂ ਦਿੱਤਾ ਸੀ।
ਜਦ ਤੁਸੀਂ ਗੈਸਟ ਆਏ ਤੇ।
ਹੁਣ ਅਸੀਂ ਨਾ ਆਪਣਾ ਦੇਸੀ ਖਾ ਲਿਆ ਗਲਾਸ।
ਹੁਣ ਗੈਸਟ ਜਾਏਗਾ। ਨਹੀਂ, ਪਹਿਲਾਂ ਗੈਸਟ ਆਏਂਗੇ, ਹੁਣ ਗੈਸਟ ਜਾਏਗਾ।
ਹਾਂ,
ਸ਼ੁਭ ਦੀ ਚਾਹ ਹੈ।
ਹਾਂ, ਸ਼ੁਭ ਦੀ ਚਾਹ।
ਲਓ।
ਜੈਸ ਜੈਸਮੀਨ ਕੋ ਸ਼ੁਭ ਨੂੰ ਕੋ ਚਾਹ ਸਵਾਦ ਲੱਗਣ ਲੱਗੀ।
ਆ ਗਏ ਆ।
ਹੋਰ ਕੀ।
ਉਹ ਕਹਿੰਦੀ ਵੀ ਮੇਰਾ ਜਿਹੜਾ ਜੀਜਾ ਅਕਸਰ ਨੂੰ ਦੁੱਧ ਵਾਲਾ ਵੱਡਾ ਡੋਜੀ ਆ, ਫਿਰ ਉਹਨਾਂ ਦਾ ਦੁੱਧ ਸਵਾਦ ਹੁੰਦਾ ਹੈ।
ਹਾਂ।
ਦੋ ਦੋ ਗਲਾਸ ਪੀ ਕੇ ਜਾਂਦੀ ਇੱਕ
ਘਰ ਦੀ ਦੁੱਧ ਦਾ ਚਾਹ ਨੇ ਸਾਨੂੰ ਇੰਨੀ ਵਧੀਆ ਲੱਗਦੀ।
ਹਾਂ, ਇਹ ਠੰਡਾ ਨਹੀਂ ਪੀਣਾ, ਕੁਛ ਨਹੀਂ ਪੀਣਾ, ਦੁੱਧ ਨਹੀਂ ਪੀਣਾ, ਚਾਹ ਪੀਣੀ ਹੈ।
ਹਾਂਜੀ ਹਾਂ।
ਬਈ ਤੁਹਾਡੀਆਂ ਮੈਸਾਂ ਦਾ ਦੁੱਧ ਮਿੱਠਾ ਹੋਣਾ ਹੈ।
ਤਾਂ ਹੀ ਸ਼ੁਭ ਨੂੰ ਵਧੀਆ ਲੱਗਦਾ।
ਤਾਂ ਹੀ ਸ਼ੁਭ ਨੂੰ ਵਧੀਆ ਲੱਗਦਾ।
ਇਹ ਚਾਹ ਹੀ ਮੰਗਦੀ ਆ।
ਹਾਂ ਸ਼ੁਭਰੀਤ, ਚੱਲੀਏ ਫਿਰ ਹੁਣ ਆਪਾਂ ਰੋਪੜ ਨੂੰ ਜਾਣਾ ਮੇਰੇ ਪੁੱਤ ਨੇ।
ਕੂਲਰ ਵੀ ਦੇਖ ਲਓ ਪਿੱਛੇ ਕਿੰਨਾ ਸੋਹਣਾ ਕੂਲਰ।
ਕਿਆ ਹੈ? ਕੂਲਰ।
ਹੋਰ ਬਹੁਤ ਠੰਡੀ ਹਵਾ ਮਾਰਦਾ, ਏਸੀ ਵਰਗੀ।
ਏਸੀ ਵਰਗੀ ਹੈ।
ਹੋਰ।
ਹੈ ਹੀ ਏਸੀ ਆ।
ਚਲੋ ਜਿਹੜਾ ਘਰਾਂ ਫਿਰ ਇਹ ਘਰਾਂ ਵਾਲਾ ਏਸੀ ਵੇਚ ਕੇ ਕੂਲਰ ਲੈ ਲੈਂਦੇ ਆ। ਹਾਂ
ਨਾ
ਘਰਾਂ ਵਾਲਾ ਏਸੀ ਵੇਚ ਦਿੰਦੇ, ਲਾ ਦਿੰਦੇ ਇਹਨੂੰ ਸੇਲ ਪਰ।
ਨਾ ਨਾ,
ਉਹ ਨਹੀਂ ਲੈਣਾ ਕਹਿੰਦੀ।
ਹਾਂ, ਉਹ ਨਹੀਂ।
ਨਹੀਂ, 32-34 ਹਜ਼ਾਰ ਦਾ ਏਸੀ ਦੇ ਕੇ ਤੁਸੀਂ, ਹਾਂ।
ਹਾਂ, ਕੂਲਰ ਹੀ ਲਊਂਗਾ ਬਸ, ਫਿਰ ਕੂਲਰ ਤੇ ਕਿਤੇ ਦੇਣੇ ਆ।
ਨਹੀਂ, ਕਈਆਂ ਦੇ ਘਰੇ ਏਸੀ ਵੀ ਆ, ਕੂਲਰ ਵੀ ਆ।
ਤਾਂ ਫਿਰ
ਇਹ ਲੈ ਹੁਣ ਅੱਛਾ।
ਹੈਗੇ ਆ ਮੇਰੇ ਤਾਏ ਉਹਨਾਂ ਦੇ ਘਰ, ਸੱਚੀ ਗੱਲ ਆ, ਉਹਨਾਂ ਦੇ ਕੂਲਰ ਵੀ ਆ ਹਜੇ ਸੇਮ, ਠੀਕ ਹੈ, ਉਹਨਾਂ ਦੇ ਏਸੀ ਵੀ ਲੱਗੇ ਹੋਏ ਆ, ਵੀ ਜੇ ਜ਼ਿਆਦਾ ਗਰਮੀ ਆ ਤਾਂ ਏਸੀ ਲਾਉਣਾ, ਨਹੀਂ ਕੂਲਰ ਦੀ ਹਵਾ ਠੰਡੀ ਆ।
ਤੁਸੀਂ ਹਾਂ,
ਮੈਂ ਰੋਪੜ ਦਿਖਾਉਂਦਾ ਤੁਹਾਨੂੰ, ਘਰ ਪਾਇਆ ਹੋਇਆ, ਉੱਥੇ ਦੋ ਦੋ ਕੂਲਰ ਇੱਕ ਕਮਰੇ 'ਚ, ਦੋ ਦੋ ਏਸੀ ਲੱਗੇ ਹੋਏ ਉਹਨਾਂ ਦੇ। ਹੁਣ ਉੱਕਣਾ ਲਾ ਦਈਏ ਆਪਾਂ।
ਉਹ ਨਹੀਂ, ਉਹ ਇੰਨੇ ਅਮੀਰ ਨਹੀਂ ਅਸੀਂ ਹੈਗੇ।
ਫਿਰ ਤਾਂ ਕੂਲਰ ਨਾਲ ਤਾਂ ਏਸੀ ਠੀਕ ਹੈ।
ਹਾਂ।
ਅੱਛਾ, ਇੱਕ ਹੋਰ ਹੈ ਜੀ, ਮੈਂ ਦੇਖੀ ਗੱਲ, ਏਸੀ ਕਰਦਾ ਖਰਾਬ।
ਉਹ ਜੋੜ ਆ, ਮੈਂ ਹੁਣ ਕਾਤੇ ਨਹੀਂ ਪੈਂਦੀ ਏਸੀ 'ਚ।
ਜੋੜਾਂ 'ਚ ਦਰਦ ਹੋਣ ਲੱਗ ਜਾਂਦਾ।
ਏਸੀ 'ਚ ਮੈਂ ਕਾਤੇ ਨਹੀਂ ਪੈਂਦੀ? ਕੱਲ ਦੀਦੀ ਨੇ ਮੈਨੂੰ ਜ਼ੋਰ ਲਾ ਲਿਆ ਵੀ ਤੂੰ ਏਸੀ 'ਚ ਪੈ ਜਾ।
ਹੂੰ।
ਮੇਰੇ ਪਤਾ ਮੇਰੇ ਮੋਢੇ 'ਚ ਦਰਦ ਹੁੰਦਾ, ਇੱਕ ਢੂਹੀ 'ਚ ਬਹੁਤ ਹੁੰਦਾ।
ਮੈਂ ਨਹੀਂ ਪੈ ਸਕਦੀ।
ਮੈਂ ਅੱਧੀ ਕੁ ਰਾਤ ਉੱਠ ਕੇ ਦੂਏ ਕਮਰੇ 'ਚ ਪੈਣਾ ਪੈ ਗਿਆ ਮੈਨੂੰ। ਐਨਾ ਤਰੀਕਾ ਹੀ ਲੱਗੇ ਵੀ ਸਰੀਰ ਜਕੜਤਾ ਜਿਵੇਂ।
ਹਾਂ, ਹੁਣ ਜੋੜਦਾ ਹੈ।
ਜੋੜਦਾ ਸਰੀਰ ਨੂੰ ਨਾ ਬੰਦਾ ਫੇਰ ਗਰਮੀ 'ਚ
ਹਾਂ।
ਅੱਛਾ, ਇੱਕੋ ਲੱਤ ਵੀ ਜਦ ਆਪਾਂ ਬਾਹਰ ਨਿਕਲਣੇ, ਇੱਕੋ ਲੱਤ ਮੂੰਹ
ਕੰਮ ਕਰ ਸਕਦਾ।
ਥੱਪੜ ਜਾ ਵੱਜਦਾ।
ਪਰ, ਹਾਂ, ਗਰਮੀ ਦੀ ਐ ਵੱਜਦੀ ਕਣ ਅੱਗ ਹੁੰਦੀ ਮੂੰਹ ਨੂੰ ਬਲਦੀ।
ਹਾਂ, ਹੋ ਜਾਂਦਾ।
ਮੈਂ ਕਿਹਾ ਮੇਰੇ ਘਰ ਵਾਲੇ ਦਾ D3 ਘਟ ਗਿਆ ਸੀ, ਆ ਏਸੀ 'ਚ ਬੈਠਣ ਵਾਲੇ ਘਟਾ ਤਾਂ ਹੁਣ ਅਸੀਂ ਏਸੀ 'ਚ ਨਹੀਂ ਬੈਠੇ।
ਹੁਣ ਕੂਲਰ ਲਾਉਂਦੇ ਆ।
ਨਹੀਂ, ਉੱਪਰ ਜਿਹੜੀ ਕੂਲਰ ਉਹ ਵੀ ਏਸੀ ਦੀ ਹਵਾ ਮਾਰਦਾ।
10 ਵਜੇ ਤਾਂ ਲਾ ਲੈਣਾ।
ਉਹ ਆਲੇ ਦਾਲੇ ਤੇ ਕ੍ਰੋਸਿੰਗ ਹੁੰਦੀ ਆ ਨਾ, ਜਿੱਦਣ ਇਹ ਨੇਰੀ ਚੱਲੀ ਆ, ਗੱਦੇ ਮੁੜਦੇ ਫਿਰਦੇ ਨੇ ਸਾਡੇ।
ਹਵਾ ਬਹੁਤ ਸੋਹਣੀ ਹੁੰਦੀ ਉੱਪਰ। ਉੱਪਰ ਹਵਾ ਬਹੁਤ ਲੱਗਦੀ ਹੈ।
ਹੁਣ ਰਾਤ ਨੂੰ ਇਹ ਵੀ ਏਸੀ ਕੂਲਰ ਲਾਉਂਦੇ ਆ, ਉਸ ਮਾਂ ਪਰਲੇ ਪਾਸੇ ਕੂਲਰ ਪਿਆ, ਉਹਨੂੰ ਨਾ ਜਾਲੀ ਲੱਗਣੀ ਆ ਤਾਂ ਲੱਗਣਾ ਕੂਲਰ।
ਆ ਦੱਸ ਭੈਣ ਜੀ, ਜਦ ਵੀ ਜਾਲੀ ਲੱਗਣੀ ਤੇ ਜਾਲੀ ਹੋਣੀ ਲੱਗੀ, ਦੱਸ।
ਹੋਰ
ਘਰ ਘਰ ਦੀ ਕਹਾਣੀ ਹੈ ਜੀ ਇਹ।
ਨਹੀਂ, ਕੱਲ ਪਰਸੋਂ ਨੂੰ ਕਹਿ ਕੇ ਆਈ ਆ, ਕਹਿੰਦੇ ਇੱਕ ਦੋ ਦਿਨ ਥੀ ਆਉਂਦਾ, ਮੈਂ ਕਿਹਾ ਲਾ ਕੇ ਹੋਰ।
ਸਾਰੇ ਪਾਸੇ ਆਈ।
ਸਹੀ ਗੱਲ ਹੈ, ਸਹੀ ਗੱਲ ਹੈ। ਰੀਤ ਨੇ ਹੁਣ ਲਫਾਫੇ ਚ ਪਾ ਲਿਆ ਉਹਨੇ ਬਾਹਰ।
ਇਹ ਮਾਤਾ ਤੈਂ ਕਹਿੰਦੀ ਮਰਨਾ ਤੂੰ ਬਸ, ਤੂੰ ਕਹਿੰਦੀ ਐਡੀ ਗਰਮੀ 'ਚ ਪੈਂਦੀ। ਮੈਂ ਕਿਹਾ ਹੁਣ ਕਿਆ ਕਰੀਏ, ਹੁਣ ਕੁੜੀ ਨੂੰ ਮੈਂ ਬਾਹਰ ਪਾ ਨਹੀਂ ਸਕਦੀ।
ਮੱਛਰ ਕਰਕੇ।
ਮੱਛਰ ਕਰਕੇ ਵੀ ਨਹੀਂ, ਜੇ ਪਾ ਵੀ ਲਊਂਗਾ ਬਾਰ ਬਾਰ ਮੈਨੂੰ ਦੁੱਧ ਕਰਨ ਆਉਣਾ ਪੈਣਾ ਠੰਡਾ, ਫੇਰ ਕਰਨ ਜਦ ਉਹਨੇ ਲੜ ਪਾਈ ਜਾਣਾ ਵੀ ਹਾਂ ਆ ਜਾ ਦਾਦੀ, ਆ ਜਾ ਦਾਦੀ, ਹੱਕਾਂ ਮਰ ਜੂਗੀ ਫਿਰ।
ਹੂੰ।
ਮੈਂ ਕਿਹਾ ਮੈਂ ਬਾਹਰ ਤੇ ਜਿੰਦਾ ਖੋਲੂੰਗੀ ਤਾਂ।
ਦੱਸ।
ਨਹੀਂ, ਕੁੱਤਾ ਤਾਂ ਬੜਾ ਡੇਂਜਰਸ ਆ ਉਹ।
ਹਾਂ, ਕੁੱਤਾ ਤਾਂ ਹੈ, ਪਰ ਰਾਤ ਨੂੰ ਰਾਖੀ ਬਹੁਤ ਰੱਖਦਾ।
ਐ ਤਾਂ
ਖਾ ਨਹੀਂ
ਐਵੇਂ
ਹੋਰ
ਸਕਦਾ ਕੋਈ ਹੁਣ।
ਸਾਡਾ ਟੋਮੀ ਪਤਾ ਰਾਖੀ ਪੂਰੀ ਰੱਖਦਾ।
ਹਾਂ।
ਜਦ ਕੋਈ ਆ ਜਾਂਦਾ ਜਦ ਨਹੀਂ ਉਹ ਭੌਂਕਦਾ, ਜਦ ਕੋਈ ਜਾਂਦਾ ਫੇਰ ਕਿਸੇ ਨੂੰ ਜਾਣ ਨਹੀਂ ਦਿੰਦਾ।
ਫੇਰ ਜਾ ਨਿਕਲ ਨਹੀਂ ਦਿੰਦਾ ਬਾਹਰ ਵੀ ਕਿਆ ਲੈ ਕੇ ਚੱਲੇ ਆ, ਦੱਸ ਕੇ ਜਾ ਉਰੇ।
ਹਾਂ, ਦੱਸ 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 ਕੇ ਜਾ ਬਈ, ਹਾਜ਼ਰੀ ਲਾ ਕੇ ਜਾ ਭਾਈ।
ਦਿਖਾ ਦੇ ਮੈਨੂੰ ਕਿਆ ਲੈ ਕੇ ਚੱਲੇ ਆ।
ਉਹ ਆਣ ਲੱਗੇ ਸਵਾਗਤ ਕਿਸੇ ਦਾ ਨਹੀਂ ਕਰਦਾ, ਇਹਨੂੰ ਬਸ ਆਊ ਆ ਉਹ।
ਪਾਪਾ ਆ ਲੈ ਕੇ ਆਈ।
ਉਹ ਬੱਲੇ,
ਠੀਕ ਹੈ ਭਾਈ, ਸਾਡਾ ਤਾਂ ਪਹਿਲੇ ਲੈ ਜਾਣਾ ਭੌਂਕਣ।
ਹੂੰ।
ਅਲਾ ਪਹੀ ਨੂੰ ਮੁੜ ਨਹੀਂ ਸਕਦੇ ਭਾਈ।
ਮੈਨੂੰ ਉਹਨੂੰ ਦੇਖ ਕੇ ਵੀ ਡਰ ਲੱਗਦਾ।
ਥੋੜਾ ਕੁੱਤਾ ਹੈ ਵੀ ਥੋੜਾ ਜਿਹਾ ਹੋਰ ਤਰ੍ਹਾਂ ਦਾ।
ਅਗਲਾ ਸੋਚ ਕੇ ਹੀ ਆਉਂਦਾ ਹੈ।
ਸਹੀ ਗੱਲ ਹੈ, ਚਾਹੀਦੇ ਆ।
ਨਹੀਂ ਚਾਹੀਦਾ ਤਾਂ ਹੈ, ਕੁੱਤਾ ਤਾਂ ਬਾਹਰ ਚਾਹੀਦਾ, ਕੁੱਤੇ ਬਗੈਰ ਸਰਦਾ ਨਹੀਂ ਹੈਗਾ।
ਹਾਂਜੀ ਹਾਂ, ਉਹੀ ਗੱਲ, ਇਹ ਤਾਂ ਬਹੁਤ ਵਫਾਦਾਰ ਹੁੰਦੇ ਆ ਨਾਲੇ।
ਇਹਦੇ ਵਰਗਾ ਕੋਈ ਵਫਾਦਾਰ ਨਹੀਂ ਜਾਨਵਰ।
ਨਹੀਂ ਹੈਗਾ, ਹਾਂ। ਜੀ ਨਹੀਂ ਨਹੀਂ।
ਗੱਲਾਂ ਤਾਂ ਮੇਰੇ ਕੋਲ ਬਹੁਤ ਹੀ ਆ ਕਹਿਣ ਨੂੰ, ਮੈਂ ਕਹਿ ਨਹੀਂ ਸਕਦਾ, ਮੈਂ ਹੁਣ ਹੋਰ ਪਾਸੇ ਖੜਾ ਕਿਤੇ।
ਨਾ ਮੈਂ ਖੜ ਜਾਂਦੀ ਆ, ਤੁਸੀਂ ਬੈਠ ਕੇ ਕਰ ਲਓ।
ਹਾਂ
ਉਹ ਜਦੋਂ ਕਹਿਣ ਦੀ ਗੱਲ ਕੁਝ ਹੋਰ ਆ ਵੀ ਮੈਂ ਕੁੜਮਾਂ ਦੇ ਖੜਾ, ਮੈਂ ਕਹਿ ਨਹੀਂ ਸਕਦਾ।
ਹਾਂ,
ਅੱਛਾ, ਫਿਰ ਮੈਂ ਖੜ ਕੇ ਘਰੇ ਜਾ ਕੇ ਕਹਿਣਾ ਹੁਣ।
ਇਹਨਾਂ ਦੀ ਗੱਲ ਆਏ ਆ। ਚੱਲ ਕੋਈ ਨੀ।
ਜੀ ਆਪਾਂ ਬਾਈ ਨੂੰ ਕਿੰਨੇ ਦਿਨ ਹੋ ਗਏ ਰੋਪੜ ਨੂੰ ਕਹਿੰਦੇ ਵੀ ਚਲੋ
ਹਾਂਜੀ।
ਹਾਂ
ਰੋਪੜ ਨੂੰ ਚਲੋ, ਜਦ ਅੱਜ ਆਪਣਾ ਕੰਮ ਤਾਂ ਰੋਪੜ ਨੂੰ ਲੈ ਆਏ।
ਹਾਂ, ਆ ਵੀ ਗਈ। ਸ਼ੁਕਰ ਆ। ਮੈਂ ਕਹਿੰਦੀ ਪਹਿਲੀ ਵਾਰ ਹੁਣ ਜੁੱਤੀ ਆ ਗਈ।
ਨਹੀਂ, ਪਹਿਲੀ ਵਾਰ ਨਹੀਂ, ਇਹਨਾਂ ਕੋਲ ਲੈ ਕੇ ਬਲੈਕ ਚ ਹੋਊਗੀ।
ਬਲੈਕ ਤਾਂ ਤੁਸੀਂ ਕਿੰਨੀ ਵਾਰ ਲੈ ਲਈ?
ਪਰ ਮੈਨੂੰ ਠੀਕ ਦੇਖ ਜੇ ਲੈ ਕੇ ਗਿਆ, ਮੈਨੂੰ ਸੋਹਣੀ ਉਹ ਲੱਗਦੀ ਤਾਂ ਹੀ ਲੈ ਕੇ ਜਾਂਦਾ।
ਮੈਨੂੰ ਵੀ, ਮੈਨੂੰ ਵੀ, ਮੈਂ ਮੈਨੂੰ ਵੀ।
ਇਹ ਹੋ ਗਿਆ, ਬਰਾਊਨ ਚੱਲ ਸਕਦਾ ਥੋੜਾ ਜਿਹਾ। ਜੇ ਤੁਹਾਨੂੰ ਲੈ ਕੇ ਆਉਂਦਾ ਨਾ ਮੈਂ ਰੋਪੜ ਨੂੰ, ਤੁਸੀਂ ਬਗੈਰ ਮਤਲਬ ਤੇ 3-4 ਹਜ਼ਾਰ ਰੁਪਿਆ ਉਹੀ ਖੂਹ 'ਚ ਗੇਰ ਕੇ ਜਾਣਾ।
ਹੂੰ। ਨਹੀਂ, ਅਸੀਂ ਬੇਕਾਰ ਕਿਹੜੀਆਂ ਚੀਜ਼ਾਂ ਲੈ ਕੇ ਜਾਂਦੇ ਆ?
ਹਾਂ,
10 ਖੂਹ ਚ ਕਿਹੜਾ ਖੂਹ ਪੱਟਿਆ ਜਿੱਥੇ ਗੇਰ ਜਾਣਾ ਤੁਸੀਂ?
ਲੈ ਹੈ ਦੱਸ ਸਮਾਨ
ਘਰ ਦਾ ਸਮਾਨ ਹੀ ਲੈ ਕੇ ਜਾਂਦੇ ਹਾਂ ਅਸੀਂ।
ਉਹ ਬਗੈਰ ਮਤਲਬ ਤੇ ਜਿਹਦੀ ਲੋੜ ਵੀ ਨਹੀਂ ਉਹ ਲੈ ਜਾਣਾ ਤੁਸੀਂ ਸਮਾਨ।
ਲੈ ਲਓ।
ਆਹ ਲਓ। ਨਾ ਵੈਸੇ ਗਰਮੀ 'ਚ ਨਾ ਸੈਂਡਲ ਪਾਈਦੇ ਆ, ਪੰਜਾਬੀ ਜੁੱਤੇ ਨੀ ਪਾਏ।
ਅੱਛਾ, ਕਿਉਂਕਿ ਮੈਂ ਹੁਣ ਕੁੜਤੇ ਪਜਾਮੇ ਸਵਾਏ, ਫਿਰ ਮੈਨੂੰ ਪੰਜਾਬੀ ਜੁੱਤੀ ਚਾਹੀਦੀ ਹੈ ਨਾ।
ਹੂੰ।
ਓਹੋ, ਸੱਚੀ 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 ਕਨਫਿਊਜ਼ ਹੋ ਗਏ ਤੇ 2 ਵਜੇ ਮੀਟਿੰਗ ਤੇ ਜਾਣਾ, ਸਹੀ ਗੱਲ ਆ ਸਹੀ।
ਹਾਂ,
ਠੀਕ ਲੱਗਦੀ, ਟਾਈਟ ਤਾਂ ਨਹੀਂ?
ਨਹੀਂ, ਮਾੜਾ ਮਾੜਾ ਮੋਟਾ ਖੁੱਲ ਵੀ ਜਾਣਾ।
ਹਾਂਜੀ।
ਕਿਆ ਸੇਵਾ ਸੁਵਾ ਜੀ? ਨਜਾਇਜ਼ ਬਾਈ।
ਪਾਪਾ।
ਮੈਨੂੰ ਆਪ ਪਾ ਲੈ।
ਹੈਂ?
ਇਹ ਗਰਮੀ 'ਚ ਬੂਟ ਨਹੀਂ ਪਾਈਦੇ।
ਇਹ ਪੁੱਤ ਸਰਦੀਆਂ ਵਾਲੇ ਆ।
ਨਹੀਂ, ਉਰੇ ਉਰੇ ਪਾ ਲੈਣਾ।
ਸਰਦੀਆਂ ਵਾਲੇ ਬੂਟ ਆ।
ਹਾਂ, ਇਹ ਠੀਕ ਆ। ਥੋੜਾ ਜਿਹਾ ਮੈਨੂੰ ਬਲੈਕ ਵੀ ਚਾਹੀਦਾ ਚੱਲ।
ਉਰੇ ਪਾ ਲੈ, ਬਸ ਮੈਂ ਲੱਕ ਲੂੰਗੀ।
ਪਾਪਾ ਨਾਲ ਗੱਲ ਕਰੋ ਜਾ ਕੇ।
ਹਾਂ, ਕੀ ਕਹਿੰਦਾ?
ਮੈਂ ਪਾ
ਪੈਸੇ ਓਏ ਪੁੱਤ, ਸਰਦੀਆਂ ਚ ਪਾਉਣੇ ਹੁੰਦੇ ਆ, ਗਰਮ ਆ ਇਹ।
ਚੱਪਲਾਂ ਹੋਣਗੀਆਂ ਸਿੰਪਲ ਘਰ ਪਾਉਣੇ ਵਾਲੀਆਂ। ਹਾਂਜੀ, 8 ਨੰਬਰ ਦਿਖਾ ਦਿਓ।
ਕਿਆ ਚੀਜ਼? ਪੈਸੇ ਪੂਸੇ ਨਹੀਂ ਮੇਰੇ ਕੋਲ ਹੈਗੇ।
ਆ ਲੈ, ਇਹ ਸਾਡੇ ਲਈ ਨਹੀਂ ਹੈ।
ਲੈ ਦੇਖਿਆ, ਨਾਲ ਲਾ ਦੀ ਉਹ ਫਾਇਦਾ ਚੱਕ ਲੈ ਜਿਹਦੇ ਨਾਲ ਲਾ ਦੀ।
ਗੱਲ ਇਹ ਅਸੀਂ ਵਿੱਕੀ ਨੂੰ ਪਤਾ 8 ਦਿਨ ਹੋ ਗਏ ਕਹਿੰਦਿਆਂ ਨੂੰ, 8 ਦਿਨ ਚੱਪਲਾਂ ਕੱਸ ਗਈਆਂ ਘਰ ਵਾਲੀਆਂ।
ਘਰ ਪਾਉਣ ਨੂੰ ਚੱਪਲਾਂ ਲੱਗ ਗਈਆਂ।
ਮੈਨੂੰ ਪਲੀਜ਼ ਹੋਰ
ਇਹਨਾਂ ਨੂੰ ਨਾਲ ਲਿਆਉਣਾ ਚਾਹੀਦਾ।
ਪਾਪਾ ਪਾਓ ਲੈ ਲਓ।
ਲੈ ਜੇ ਹੁਣ ਅਸੀਂ ਨਾਲ ਆਏ ਤਾਂ ਥੋੜਾ ਮੋਟਾ ਤਾਂ ਫਾਇਦਾ ਹੋਣਾ ਚਾਹੀਦਾ ਸਾਡਾ ਵੀ।
ਘਰ ਪਾਉਣੇ ਵਾਲੀਆਂ ਦਿਖਾ ਦਿਓ ਜੀ।
ਅੱਛਾ,
ਬੋਲ ਵੀ ਸੋਹਣੀ।
ਐਂ ਕਰ।
ਹਾਂ,
ਤੇਰਾ ਕਿੰਨਾ ਨੰਬਰ ਆ ਸੰਦੀਪ? 7।
ਇਹ ਲੈ ਹੈ,
ਕਰਨ ਦਾ 6।
ਮੈਂ ਲੈਣੀ ਆ ਅੱਜ।
ਇਹ ਨਹੀਂ ਹੋਣਾ
ਲੈਣੀ ਆ ਕਰ ਹੁਣ ਚੱਪਲਾਂ ਨਾ ਬਣਾਇਆ ਕਰੋ।
ਇਹ ਹਾਂਜੀ, ਮੇਰੇ ਤੋਂ ਪੈਸੇ ਕਿਉਂ ਚਾਹੀਏ?
ਠੀਕ ਆ ਬੈਗ ਤਾਂ।
ਠੀਕ।
ਓ ਵਾਹਿਗੁਰੂ,
ਆਹ ਠੀਕ ਆ ਜ਼ਿਆਦਾ, ਉਹ ਤਾਂ ਜਦੇ ਟੁੱਟ ਜੀ ਜਾਣੀ ਆ। ਵੈਸੇ ਇਹ ਪਾ ਕੇ ਰੱਖਣੀ ਆ।
ਕਿਸ ਤਰ੍ਹਾਂ ਜੀ ਇਹ?
170 ਲਾਓ ਲਓ, ਰੇਟ ਦਾ ਰੇਟ ਉਹ
ਹਾਂਜੀ।
ਕਹਿੰਦੇ ਰੇਟ ਦਾ ਰੌਲਾ ਨਹੀਂ ਉਦਾਂ, 170
ਰੇਟ ਤਾਂ ਹੋ ਜਾਣਾ।
ਅੱਛਾ ਜੀ, ਅੱਛਾ ਜੀ, ਅੱਛਾ।
ਰੁਪਏ ਨੂੰ ਵੇਚਦੇ ਅਸੀਂ ਕਹਿੰਦੇ।
ਇਹਨੂੰ ਵੀ ਦਿਖਾਇਓ ਜੀ ਇੱਕ ਘਰ ਪਾਉਣ ਨੂੰ।
ਮੈਨੂੰ ਵੀ।
ਲਿਆ ਬੱਚਾ, ਆ ਪੈ ਲਿਆ, ਆ ਲਿਆ।
ਉਧਰ ਮੂੰਹ ਤਾਂ ਦੇਖ ਲੋ, ਉਧਰ ਤਾਂ ਦੇਖ।
ਜੇ ਤੂੰ ਉਹਨੂੰ ਦੇਖੇਗੀ ਫੇਰ ਨਹੀਂ ਲੈਣੀ ਆ। ਹੁਣ ਤੂੰ ਸਮਾਨ ਟੋਬੇ ਚ ਡਰ।
ਤੁਹਾਡੀ ਘਰ ਵਾਲੀ ਚਾਹੀਦੀ ਬੇਟਾ।
ਹਾਂਜੀ, ਮੇਰੀਆਂ ਨਾ ਕੱਸ ਗਈਆਂ ਨੀਚੇ ਤੋਂ, ਉਹ ਤਿਲਕ ਜਾਂਦੀ ਆ ਪਾਣੀ 'ਚ।
ਹੁਣ ਫਿਰ ਐਵੇਂ ਉਹ ਮਹਿੰਗੇ ਪੈ ਜਾਂਦੀ ਹੈ।
ਹਾਂ, ਸਹੀ ਗੱਲ ਹੈ, ਮਹਿੰਗੇ ਪੈ ਜਾਣੀ ਆ।
ਇਸ ਕਰਕੇ ਮੈਂ ਤਾਂ ਗਿਰ ਵੀ ਬਹੁਤ ਛੇਤੀ ਜਾਂਦੀ ਆ।
ਤਾਂ ਹੀ ਤਾਂ ਮੈਂ ਮਹਿੰਗੀ ਬੈਂਚੀ ਕਰੀ। ਮੈਨੂੰ ਛੇੜ ਦੋ। ਲਓ ਜੀ, ਪਾ ਕੇ ਦੇਖੋ ਬੱਚਾ,
ਪਾ ਕੇ ਦੇਖਦਾ। ਵਧੀਆ ਆ ਵੀ ਸੰਦੀਪ।
ਪੈਰ ਦੇਖੋ, ਠੀਕ ਹੈ ਨਾ ਆਪ?
ਪਿੱਛੇ ਤੋਂ ਦੇਖ।
ਠੀਕ ਹੈ ਜੀ,
ਠੀਕ ਆ,
ਉਹਦੇ ਨਾਲ ਦੀ ਉਹ ਨਾਲੇ ਰੰਗ ਹੋਰ ਆ ਬਸ।
ਠੀਕ ਆ ਨਾ?
ਠੀਕ ਹੈ ਜੀ, ਬਸ।
ਠੀਕ ਆ ਜੀ।
ਲਿਆਓ।
ਰੀ ਤੇਰੇ ਕੋਲ ਤਾਂ ਬਹੁਤ ਜੋੜੇ ਆ।
ਨਹੀਂ ਸ਼ੁਭਰੀਤ, ਤੇਰੇ ਕੋਲ ਬਹੁਤ ਆ ਪੁੱਤ। ਨਹੀਂ, ਤੈਨੂੰ ਦਵਾ ਵੀ ਦਿੰਦੀ, ਕੋਈ ਗੱਲ ਨਹੀਂ, ਪਾਪਾ ਨੇ ਕਿਹੜਾ ਕੁਛ ਕਹਿਣਾ, ਪਰ ਹੈਗੀ ਆ ਤੇਰੇ ਕੋਲ ਬਹੁਤ।
ਨਹੀਂ ਜਿਸਕੋ ਜਿਸਕੋ ਨਹੀਂ ਨਹੀਂ, ਤੂੰ ਮੈਨੂੰ ਐ ਤਾਂ ਵਾਟਰਮੈਲਨ ਵੀ ਖਰੀਦਣਾ, ਨਾਲੇ ਉਹ ਵੀ ਲੈਣਾ ਸਮਾਨ, ਠੀਕ ਹੈ ਨਾ? ਬਸ ਚੱਲ ਚੱਲੀਏ ਆਪਾਂ, ਸਮਾਨ ਖਰੀਦੀਏ ਆਪਾਂ।
ਹੋਰ ਕੁਛ ਲੈ ਕੇ
ਤੇਰੇ ਵਾਸਤੇ ਵਾਟਰਮੈਲਨ, ਐਪਲ, ਮੈਂਗੋ, ਫਲਾਣਾ ਢਿਮਕਾ ਉਮਕਾ ਸਾਰਾ ਕੁਝ, ਠੀਕ ਹੈ? Okay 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 okay. ਚਲੋ ਜੀ, ਮਿਲਦੇ ਥੋੜੀ ਦੇਰ ਤੱਕ।
ਕਰਨ ਨੂੰ ਵੀ ਲੈਣੀ ਹੈ ਨਾ।
ਲਓ ਜੀ, ਕਹਿੰਦੇ ਪ੍ਰੈਸ ਵੀ ਲੈ ਚੱਲਦੇ ਆ ਜੀ।
ਪਾਪਾ।
ਹਾਂਜੀ, ਕਿਆ ਕਿਆ ਦਿਖਾਉਂਦੀ?
ਪਤਾ ਨਹੀਂ।
ਪਤਾ ਨਹੀਂ ਕਿਆ ਦਿਖੀ ਜਾਂਦਾ ਇਹਨੂੰ।
ਬੱਲਮ।
ਲਓ ਜੀ।
ਹੋਰ ਉਹਦੇ ਨਾਲ
ਉਹਦੇ ਨਾਲ ਦੀ ਉਹ ਸੇਵੇਂ ਹੈ, ਸੇਵੇਂ ਹੈ।
ਐਕਸਾਈਡ ਪ੍ਰੈਸ ਪ੍ਰੈਸ ਕੁਆਲਿਟੀ ਵੀ ਅੱਛੀ, ਚੀਜ਼ ਵੀ ਵਧੀਆ।
ਇਹ ਚੀਜ਼ ਬਦਲ ਗਈ।
ਹਾਂ, ਇਹਦਾ ਕੋਈ ਫਾਇਦਾ ਨਹੀਂ।
ਕੋਈ ਸ਼ਿਕਾਇਤ ਨਹੀਂ ਆਉਂਦੀ ਐਕਸਾਈਡ ਕੰਪਨੀ ਦੀ।
ਚਲੋ, ਕਿਆ ਪ੍ਰਾਈਸ ਪ੍ਰੂਈਸ ਹੈ ਜੀ ਇਹਦਾ?
ਦੇ ਦੋ ਜੋ।
ਜੋ ਦੇ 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 ਦੋ, 100 ਰੁਪਏ ਦੇ ਦੋ। ਕਹਿਣਾ ਦੇ ਦੋ ਜੋ ਮਰਜ਼ੀ ਦੇਣਾ।
ਹੋਰ ਜੀ?
ਮੰਮਾ, ਮੰਮਾ, ਉਹਦੇ ਤੇਰਾ ਪਿਆ ਥੋੜਾ ਪੈਸਾ
ਇਹ 1300 ਹੈ, ਤੁਹਾਨੂੰ ਲੈਸ ਕਰਕੇ 950 ਦੀ ਪੈ ਜਾਊ।
ਮੰਮਾ।
ਥੋੜਾ ਜਿਹਾ ਫਿਰ ਵੀ ਨਜਾਇਜ਼ ਦੱਸਤਾ ਰੇਟ ਤੁਸੀਂ ਹੱਲ।
ਜਾਇਜ਼ ਨਹੀਂ ਸਰ।
ਸਹੀ ਗੱਲ ਆ।
ਮੰਮਾ, ਚਾਚੇ ਚਾਚੀ ਲੋ ਦਿੰਦੇ ਉਹਦੇ।
ਕੜਛੀ ਤੈਂ ਕਿਆ ਕਰਨੀ ਕੜਛੀ?
ਛੋਟੀ ਛੋਟੀ ਹੈ ਨਿੱਕੇ।
ਕੜਛੀ ਕੀ ਕਰਨੀ ਪੁੱਛਿਆ ਤੈਨੂੰ?
ਪਤਾ ਨਹੀਂ ਹੁਣ।
ਕਿਆ ਕਰਨੀ ਕੜਛੀ ਤੈਂ?
ਛਾਤੀ ਕਰਨੀ ਹੈ ਮੈਂ।
ਠੀਕ ਹੈ।
ਉਹ ਤਾਂ ਲਾਈਟ ਬਲ ਗਈ, ਮਾੜੀ ਜਿਹੀ ਗਰਮ ਹੁੰਦੀ ਦਿਖਾ ਦਿਓ। ਲਾਈਟ ਤਾਂ ਸਾਡੇ ਘਰਾਂ ਵੀ ਬਲਦੀ ਹੈ ਜਿਹੜੀ ਪਈ ਹੈ।
ਉਹਦੀ ਲਾਈਟ ਮੱਚਦੀ ਆ, ਪਰ ਉਹ ਗਰਮ ਨਹੀਂ ਹੁੰਦੀ।
ਇਹਦੇ ਨਾਲ ਦੀ ਉਹ
ਆ ਹੁੰਦਾ ਜੀ ਨੰਬਰ ਦੇਖਣ ਦਾ।
ਹਾਂ
ਨੰਬਰ ਇਹ ਮੈਂ ਸਮਝ ਗਈ ਤੁਹਾਡੀ ਗੱਲ, ਉਹ ਕੰਮ ਵੀ ਹੋਵੇ।
ਲੋ ਜੀ, ਮੈਂ ਹੁਣ ਕਰ ਦੂੰਗਾ ਦੁਕਾਨ।
ਪਤਾ।
ਹਾਂ।
ਇੱਕ ਵਾਰ ਭਾਈ ਹੈ ਸਾਡੇ ਨਾਲ ਰਿਸ਼ਤੇਦਾਰੀ ਚ ਵਿਆਹ ਤਾਂ ਮੈਨੂੰ ਕਿਹੜਾ ਪ੍ਰੈਸ ਕਰਨ ਦਾ ਪਤਾ ਤਾਂ, ਪ੍ਰੈਸ ਚੱਕ ਕੇ ਮੈਂ ਕੱਚ ਚ ਲਾ ਕੇ ਪਲੱਗ ਲਾ।
ਅੱਛਾ, ਹੇਟ ਚੈੱਕ ਕਰੋ, ਹੇਟ ਚੈੱਕ ਕਰੋ।
ਹੁਣ ਯਾਦ ਆ ਗਿਆ।
ਤੇ ਮੈਂ ਕਹਾ ਹੈ।
ਲਾ ਲਓ ਤੰਨੀ ਹੈ।
ਹੋ ਗਈ?
ਉਹ
ਚਲੋ ਠੀਕ ਆ, ਨਿਬੜਿਆ।
ਪ੍ਰੈਸ ਥੱਲੇ, ਪ੍ਰੈਸ ਥੱਲੇ ਗਿਰ ਗਈ, ਮੈਂ ਕਰੰਟ ਲੱਗਿਆ।
ਹਾਂ, ਉਹ ਤਾਂ ਫਿਰ ਗਿਰਨੇ ਐਸੇ ਕਰੰਟ ਮਾਰਦੀ ਹੋਣੀ ਫਿਰ ਉਹ।
ਉਹ ਨਾ ਇਹ ਰੱਖ ਲਈ।
ਆਏ ਨਹੀਂ ਵੱਜਣਾ ਕਰੰਟ, ਜਿੱਕਣਾ ਮਰਜ਼ੀ ਕਰੀ ਜਾਵੇ ਉਹਦੇ ਗੱਲ। ਗਰਮ ਹੋਣਾ ਉਹਨੇ, ਹੋਰ ਤਾਂ ਕੁਛ ਨਹੀਂ।
ਲੈ ਕਰੰਟ,
ਜੇ ਕਰੰਟ ਮਾਰਦੀ ਹੋਊਗੀ ਤਾਂ ਵੱਜਣਾ।
ਕਰੰਟ ਵੱਜਿਆ ਮੈਨੂੰ ਤਾਂ।
ਹਾਂ,
ਉਹਦੇ ਨਾਲ ਦਾ, ਉਹਦੇ ਨਾਲ ਦਾ ਡੋਲੂ ਪਿਆ ਤਾ ਇੱਕ ਉਰੇ, ਦਿਖਾਇਓ ਉਹ ਜਿਹੜਾ ਜਾਓ ਲਟਕਦਾ।
ਉਹ ਤਾਂ ਕੋਈ ਤਾਰ ਤਾਰ ਹੈ। ਆ ਲਓ ਜੀ, ਵੱਡਾ ਇਸ ਤੋਂ ਬੜਾ ਵੀ ਹੈਗਾ, ਉਹ ਛੋਟੇ ਆ ਤੇ।
ਥੋੜੇ ਡੋਲੂ ਪਏ ਘਰਾਂ।
ਤਾਂ ਹੋਰ ਦੇ।
ਆ ਇਸ ਤੋਂ ਵੱਡਾ ਜੀ।
ਆ ਲੈ, ਆ ਬੜਾ ਵੀ ਆ ਗਿਆ। ਤੇ ਰਹਿਣ ਦਾ।
ਛੋਟਾ ਦਿਖਾ ਦੋ ਇੱਥੇ।
ਛੋਟੇ ਤਾਂ ਹੈਗੇ ਆ।
ਉਹ ਯਾਰ ਐਨੇ ਤਾਂ ਪਏ ਆ ਤੁਹਾਡੇ ਕੋਲ ਡੋਲੂ, ਕਰਨੇ ਕਿਆ ਪਿੱਛੇ? ਹੁਣ ਥੋੜੇ ਦਿਨ ਪਹਿਲਾਂ ਦੋ ਤੇ ਤੁਸੀਂ ਉਹ ਲੈ ਗਈਆਂ ਥਰਮੋਸਾਂ।
ਅਸੀਂ ਨਾ ਪੇਟੀ ਚੋਂ ਕੱਢਾਂਗੇ ਆਪਾਂ।
ਉਹ ਉਹ ਤਿੰਨੇ ਛੋਟੇ, ਇਹਨਾਂ ਤੋਂ ਤਿੰਨੇ ਛੋਟੇ।
ਕੋਈ ਨਾ ਜੀ, ਕੋਈ।
ਚਲੋ ਚਲੋ ਚਲੋ, ਤੁਸੀਂ ਦੁਕਾਨ ਤੇ ਬਾਹਰ ਨਿਕਲੋ। ਤੁਸੀਂ ਤਾਂ ਪੱਖੇ ਥੱਲੇ ਬੈਠ ਗਈਆਂ, ਤੁਸੀਂ ਤਾਂ ਖਰਚਾ ਕਰਾਉਣਾ ਮੇਰਾ ਉਲਟਾ।
ਨਹੀਂ ਨਹੀਂ, ਬਸ ਤੁਸੀਂ ਪ੍ਰੈਸ ਦੇ ਪੈਸੇ ਦਵੋ।
ਮੈਂ ਦੇ ਦੇਣੇ ਆ ਬਸ, ਤੁਸੀਂ ਬਾਹਰ ਤਾਂ ਨਿਕਲੋ।
ਤੇ ਗਰਮੀ ਚ ਖਾ ਲਈਏ।
ਲੈ।
ਵੈਸੇ ਆ ਸ਼ਿਮਲਾ ਮਿਰਚ ਵੀ ਖਾਣੀ ਹੈ।
ਸ਼ਿਮਲਾ ਵੈਸੇ 30 ਦਾ ਹੈ ਕਿਲੋ।
30 ਦਾ ਅੱਧਾ ਕਿਲੋ ਕੇ 60 ਦਾ ਕਿਲੋ ਹੋ ਗਈ ਸ਼ਿਮਲਾ ਮਿਰਚ?
ਕਿਲੋ ਲੈਣਾ ਤੁਸੀਂ 40 ਦੇ ਦਿਓ।
ਬਸ ਹੋਰ ਦੱਸ, ਕਹਿੰਦਾ ਘੱਟ ਦੇ ਦਿਓ।
ਫਿਰ ਸ਼ਿਮਲਾ ਮਿਰਚ ਦੇ ਦਿਓ।
ਕਿੰਨਾ ਜੀ?
ਕਿਲੋ।
ਪਾ ਲਓ।
ਕੱਟ ਕੇ ਬਣਾਉਣੀ ਹੁਣ ਤਾਂ।
ਸ਼ਿੱਬੂ ਏ, ਭਾਈ ਮੰਨਦਾ ਨਹੀਂ ਹੈਗਾ। ਭਾਈ ਕਹਿੰਦਾ ਮੈਂ ਤਾਂ 5 ਕਿਲੋ ਦੇਣੇ ਆ, ਉਹ 4 ਕਿਲੋ ਦੇਣੇ। ਮੈਂ ਕਿਹਾ ਦੋਨੇ ਕਿਲੋ 5-5 ਕਿਲੋ ਪਾ ਦੇ, ਮੰਨਦਾ ਨਹੀਂ ਹੈ।
ਕਿਲੋ ਬਹੁਤ ਆ, ਆਲੂ ਵੀ ਪੈ ਜਾਣੇ। ਬਸ।
ਇਹ ਤੁਹਾਡਾ ਸਾਗ ਸੂਗ ਦਾ ਪਲਾਨ ਹੈਗਾ ਕੁਝ ਬਣਾਉਣ ਦਾ?
ਨਹੀਂ।
ਬੀਬੀ ਨਹੀਂ ਆ ਗਈ ਅਸੀਂ।
ਅੱਛਾ, ਬੀਬੀ ਓ ਬਣਾਉਣਾ ਜਾਣਦੀ ਸਾਗ, ਤੁਸੀਂ ਨੀ ਬਣਾਉਣਾ?
ਮੈਂ ਪੁੱਛਣਾ ਭੁੱਲ ਗਈ ਤੁਹਾਨੂੰ।
ਹਾਂ।
ਅਰੇ ਦੋਨੇ ਜਾਣੇ ਸਾਗ ਖਾਏ।
ਹਾਂ।
ਗਰੀਬ ਘਰੇ ਵੀ ਤਾਂ।
ਗਰੀਬ ਘਰੇ ਨਹੀਂ ਤਾਂ ਹੈਗਾ ਦੇਣਾ, ਉਹ ਜੈਸਮੀਨ ਵਾਸਤੇ ਕਿਹਾ ਤਾਂ ਉਹਨੇ।
ਬੀਬੀ ਨੇ ਤਾਂ ਸਾਨੂੰ ਵੀ ਤਾਂ ਕਿਹਾ।
ਜੈਸਮੀਨ ਨੂੰ ਕਿਹਾ ਤਾਂ ਮੈਂ ਕਿਹਾ ਚੱਲ ਕਰ ਗਰਮ, ਪਹਿਲਾਂ ਅਸੀਂ ਸਵਾਦ ਦੇਖਦੇ ਸੀ, ਖਤਮ ਹੀ ਕਰਤਾ ਉਹ।
ਹਾਂ, ਕਹਿੰਦੇ ਵੀ ਦੇਖ ਲਈਏ। ਦੇਣਾ ਤਾਂ
ਤੂੰ ਤਾਂ ਕਦੇ ਵੀ ਨਹੀਂ ਲੈ ਕੇ ਆਉਂਦੀ ਚੀਜ਼। ਆਲੂ ਦੇ ਪਰੌਂਠੇ ਵੀ ਉੱਧਰ ਕੱਲੀ ਖਾ ਕੇ ਆਈ, ਸਾਗ ਵੀ।
ਹਾਂ।
ਉਹ ਜੋ ਮੇਰੇ ਕਰਮਾਂ 'ਚ ਤੇ ਹੁਣ ਕਿਆ ਕਰਾਂ।
ਮੈਂ ਭਾਂਬਰੀ ਤੋਂ ਲੈ ਕੇ ਆਉਣੀ।
ਕੱਲ ਮੈਂ
ਹਾਂ, ਇਹ ਖਾਣੇ ਵਾਲੀ ਥੋੜ੍ਹਾ ਉਹ ਹੈ।
ਇਹ ਖਾਣੇ ਵਾਲੀ ਨਹੀਂ ਹੈਗੀ ਇਹ।
ਹਾਂ। ਹੋਰ ਲੈਣਾ ਕੁਛ? ਬਸ ਇਹਦਾ ਸਰ ਜੂਗਾ ਤੁਹਾਡਾ ਕੰਮ।
ਬਸ।
ਚਲੋ ਠੀਕ ਹੈ।
ਬਣਾ ਲੂੰਗੇ ਛੋਲਿਆਂ ਦੀ ਤਰੀ।
ਓਕੇ।
ਰਾਤੀ ਠੀਕ ਕਰਾਂਗੇ ਆਪਾਂ।
ਲਓ ਜੀ।
ਅੱਜ ਠੀਕ ਨਹੀਂ ਕਰਾਂਗੇ ਆਪਾਂ, ਨਵੀਂ ਪ੍ਰੈਸ ਦਾ ਕਰਾਂਗੇ ਉਦਘਾਟਨ।
ਉਦਘਾਟਨ।
ਪ੍ਰੈਸ ਦਾ ਉਦਘਾਟਨ ਕਰਾਂਗੇ ਵੀਰ ਜੀ ਦੇ ਸੂਟ ਤੋਂ। ਆਪਾਂ ਦੀ ਵੀ 2 ਦਿਨ ਦੱਬ ਕੇ ਪ੍ਰੈਸ ਕਰਨੀ ਹੈ।
ਚਲਾ ਕੇ ਦੇਖ।
ਠੀਕ ਹੈ, ਉਹ ਤੋਂ ਬਾਅਦ ਫਿਰ ਅਸੀਂ ਸੋਚਾਂਗੇ ਵੀ ਅਸੀਂ ਕਰਨਾ ਹੈ ਕਿ ਨਹੀਂ ਕਰਨਾ।
ਅੱਛਾ। ਹਾਂ ਯਾਰ,
ਹੁਣ ਤੂੰ ਪਹਿਲਾਂ ਮੇਰੀ ਗੱਲ ਸੁਣ।
ਹਾਂਜੀ।
ਇਹ ਤਾਂ 24 ਘੰਟੇ ਵੀ ਨਹੀਂ ਨਿਕਲੇ ਹੈਗੇ, ਤੁਸੀਂ ਪਹਿਲਾਂ ਹੀ ਮੁੱਕਰ ਗਈਆਂ।
ਅਸੀਂ ਐਂ ਤਾਂ ਨਹੀਂ ਕਿਹਾ ਵੀ 2 ਦਿਨ ਤਾਂ ਪੂਰਾ ਦੱਬ ਕੇ ਜ਼ੋਰ ਕਰਾਂਗੇ।
ਸਾਡੀ ਪ੍ਰੈਸ ਆਉਣੀ ਤੀ ਆ ਗਈ ਬਸ।
ਸਾਨੂੰ ਤਾਂ ਆਪਣਾ ਕੰਮ।
ਅੱਛਾ, ਅਸੀਂ ਫਿਰ ਮਤਲਬ ਪ੍ਰੈਸ ਵਾਲਾ ਚੱਕਰ ਤਾਂ ਹੈ।
ਪ੍ਰੈਸ ਸਾਨੂੰ ਵਧੀਆ ਨਹੀਂ ਸੀ।
ਮੇਰੀ ਗੱਲ ਸੁਣ ਸੰਦੀਪ।
ਹਾਂਜੀ।
ਪ੍ਰੈਸ ਕਰਕੇ ਜਦ ਵੀ ਆਪਾਂ ਨੇ ਕਰਨੀ ਹੈ ਪ੍ਰੈਸ, ਇਕੱਠੀ ਕਰਕੇ ਡੱਬੇ 'ਚ ਪਾ ਕੇ ਅੰਦਰ ਐਲਸੀਡੀ ਦੇ ਡੱਬੇ 'ਚ ਰੱਖ ਦੇ।
ਹਾਂਜੀ। ਬਸ ਜੀ, ਠੀਕ ਹੈ ਜੀ।
ਸ਼ਿਵਰੀ ਦੇ ਪਿੱਛੇ ਹੋ ਜਾ ਪੁੱਤ।
ਜ਼ਰੂਰ ਜੀ ਜ਼ਰੂਰ। ਮੈਂ ਹੁਣ ਪ੍ਰੈਸ ਕੱਪੜਾ ਨਾ ਜਾਲਿਓ।
6 ਨੰਬਰ ਪਰ।
ਪਹਿਲਾਂ ਪ੍ਰੈਸ ਨੂੰ ਸੁਖਾ ਸੁਖਾ, ਇਹ ਤਾਂ ਖੜਦੀ ਵੀ ਨਹੀਂ।
ਇਹ ਚੱਲ ਤੂੰ ਪਈ ਰਹਿਣ ਦੇ, ਯਾਰ, ਛੇਤੀ ਕਿਤੇ ਗਰਮ ਹੋਣ ਲੱਗੀ। ਹਾਂ ਹਾਂ, ਇਹ ਤਾਂ ਦੂਏ ਪਾਸੇ ਨੂੰ ਰੱਖਣੀ ਹੁੰਦੀ, ਨਾਲੇ ਦੂਸਰੀ ਤਾਰ ਤੋੜ ਲੈਣੀ ਉਹ।
ਇਹ ਹੈਗੀ ਜੀ ਕਰੀਜ਼ ਬਣੀ ਹੋਈ, ਆਪਾਂ ਹੀ ਕਰੀਜ਼ ਤੇ ਪ੍ਰੈਸ ਕਰਦੇ।
ਉਹ ਮੇਰੇ ਜੁੱਤੀਆਂ ਵਾਲਾ ਲਿਫਾਫਾ ਕਿੱਥੇ ਆ?
ਆਹ ਉਹਦੀ ਖਾਨੇ 'ਚ ਪਿਆ ਜੁੱਤੀਆਂ।
ਸ਼ੁਕਰ ਆ ਵਾਹਿਗੁਰੂ ਦਾ, ਮੈਂ ਕਿਤੇ ਆਇਆ ਨਾ ਹੋਵੇ ਰੋਪੜੇ ਭੁੱਲਿਆ ਏ।
ਨਹੀਂ ਨਹੀਂ, ਐ
ਲਓ ਜੀ, ਦੇਖ, ਪਹਿਲਾਂ ਇਹ ਦੇਖ ਵੀ ਗਰਮ ਹੁੰਦੀ, ਬਸ ਮੈਂ ਆਪਣੇ ਵੀਡੀਓ ਬੰਦ ਕਰ ਦੇਣੀ ਜਦੇ ਉਸੇ ਟਾਈਮ।
ਕੋਈ ਨਹੀਂ। ਅੱਛਾ ਜੀ, ਸੂਟ ਤੁਸੀਂ ਪਾਉਣਾ ਹੀ ਹੋਣਾ ਹੈ?
ਹਾਂਜੀ।
ਅੱਛਾ ਜੀ, ਫੇਰ ਤਾਂ ਕਰ ਦਾਂਗੇ।
ਪ੍ਰੈਸ ਅਸੀਂ ਕਰ ਦੇਣੀ ਆ।
ਹਾਂ।
ਵਧੀਆ ਕਰਦੀ ਸੰਦੀਪ, ਇਹਨੂੰ ਦਾਗ ਨਾ ਲਾ ਕੇ ਲਿਆਓ, ਉਹਨੂੰ ਧਾਰਨਾ ਸੀ।
ਅੱਛਾ।
ਵੈਸੇ ਜਿਵੇਂ ਨਾ ਤੁਸੀਂ ਹੁਣ ਅੱਜ
ਗਰਮ ਹੈ? ਹੁੰਦੀ ਗਰਮ? ਹੱਥ ਲਾ ਕੇ ਚੈੱਕ ਕਰ ਥੱਲੇ, ਗਰਮ ਹੈ?
ਹਾਂਜੀ।
ਹੈਂ?
ਪਤਾ ਲੱਗਦਾ।
ਚਲੋ ਜੀ, ਠੀਕ ਆ ਜੀ, ਸਾਰਿਆਂ ਨੂੰ ਵਧਾਈਆਂ, ਅੱਜ ਪ੍ਰੈਸ ਆ ਗਈ ਨਵੀਂ ਘਰ 'ਚ। ਪਰ ਇਹ ਮੈਂ ਹੁਣ ਜੇ ਆਕਾ ਕਰ ਗਈ ਲੈ ਕੁੜੀ, ਕਰ ਗਈ ਕੰਮ ਜਾ। ਲੈ, ਦਾਗ ਦੀ ਗੱਲ ਕਰ, ਦਾਗ ਤਾਂ ਇਹਨੇ ਲਾਤਾ।
ਸਕਾ ਤਾ। ਨਹੀਂ, ਪ੍ਰੈਸ ਬਹੁਤ ਵਧੀਆ।
ਰੋਂਡੀ ਹੈ। ਚਲੋ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ।
ਨਵੀਂ
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।
ਗੋਲੀ ਕਿੱਥੇ ਰੱਖੀ?